ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Joban Randhawa ਤੇ ਬਾਕੀ ਜਿੰਨੇ ਵੀ ਜਾਣੇ ਸਿੱਧੂ ਬਾਈ ਨਾਲ ਪਿਆਰ ਕਰਦੇ ਨੇ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਤੇ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕ ਆ। ਸੋ ਤੁਹਾਨੂੰ ਪਤਾ ਹੀ ਹੈ ਕਿ ਬਾਈ ਦਾ ਛੋਟਾ ਭਰਾ ਜੋ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਬਣ ਕੇ ਫਿਰ ਵਾਪਸ ਆ ਚੁੱਕਿਆ ਆ। ਤੇ ਬਾਕੀ ਇੱਕ ਗੱਲ ਜ਼ਰੂਰ ਕਵਾਂਗਾ ਕਿ ਮੇਰੇ ਵੱਲੋਂ ਬੇਬੇ ਬਾਪੂ ਹੋਣਾ ਨੂੰ, Bapu Balkaur Singh ਤੇ ਮਾਤਾ ਚਰਨ ਕੌਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਆ। ਤੇ ਸੋ ਦੋ ਤਿੰਨ ਸਵਾਲ ਉਹਨਾਂ ਲੋਕਾਂ ਨੂੰ ਆ ਜੋ ਬਾਪੂ ਜੀ ਨੂੰ ਬਾਰ-ਬਾਰ ਤੰਗ ਕਰ ਰਹੇ ਨੇ। ਸੋ ਮੈਂ ਰਾਤੀ ਵੀਡੀਓ ਦੇਖ ਰਿਹਾ ਸੀਗਾ ਤੇ ਮੇਰੇ ਮਨ 'ਚ ਵੀ ਦੋ ਤਿੰਨ ਖਿਆਲ ਨੇ, ਕਿਉਂਕਿ ਮੈਂ ਜੋ ਵੀ ਅੱਜ ਮੈਂ ਸਿੱਧੂ ਬਾਈ ਦਾ ਕਰਕੇ ਆ ਤੇ ਦੋ ਤਿੰਨ ਮੈਂ ਸਵਾਲ ਕਰਨਾ ਚਾਹੁੰਦਾ ਆ ਜੋ ਬਾਪੂ ਜੀ ਕੋਲੋਂ ਬਾਰ-ਬਾਰ ਸਵਾਲ ਪੁੱਛ ਰਹੇ। ਤੇ ਮੈਂ ਇੱਕੋ ਹੀ ਸਵਾਲ ਪਹਿਲਾਂ ਕਰਦਾ ਆ ਕਿ ਤੁਸੀਂ ਬਾਪੂ ਜੀ ਨੂੰ ਸਵਾਲ ਪੁੱਛ ਰਹੇ ਹੋ, ਕਿ ਇਹ ਤੁਹਾਡਾ ਇਹ ਚੀਜ਼ ਪੁੱਛਣੀ ਬਣਦੀ ਹੈ? ਬੰਦੇ ਨੂੰ ਤੁਹਾਨੂੰ ਪਤਾ ਹੈ ਵੀ ਸ਼ਰਮ ਆਉਣੀ ਚਾਹੀਦੀ ਹੈ, ਜਾਂ ਤੁਹਾਨੂੰ ਸ਼ਰਮ ਆਉਂਦੀ ਨਹੀਂ ਹੈ ਜਾਂ ਤੁਸੀਂ ਲਾ ਕੇ ਸੁੱਟਤੀ। ਦੂਜੀ ਗੱਲ ਇਹ ਆ ਕਿ ਤੁਸੀਂ ਬਾਪੂ ਜੀ ਨੂੰ ਸਵਾਲ ਕਰ ਰਹੇ ਹੋ ਜਿਹੜਾ ਤੁਹਾਨੂੰ ਨਹੀਂ ਪੁੱਛਣਾ ਚਾਹੀਦਾ। ਅੱਜ ਤੱਕ ਬਾਪੂ ਜੀ ਨੇ ਤੁਹਾਨੂੰ ਬਹੁਤ ਸਵਾਲ ਕੀਤੇ ਆ, ਉਹਨਾਂ ਦੇ ਤੁਹਾਡੇ ਕੋਲ ਜਵਾਬ ਨਹੀਂ ਦਿੱਤੇ ਗਏ। ਤੁਸੀਂ ਤੁਹਾਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਆ ਕਿ ਤੁਸੀਂ ਤੁਹਾ- ਤੁਹਾਡੇ ਕੋਲ ਅੱਜ ਤੱਕ ਉਹ ਬੰਦੇ ਫੜੇ ਗਏ ਜਿਨ੍ਹਾਂ ਨੇ ਸਿੱਧੂ ਬਾਈ ਨੂੰ ਬਾਈ ਨੂੰ ਮਾਰਿਆ ਸੀਗਾ? ਬਾਪੂ ਜੀ ਨੂੰ ਉਹਨਾਂ ਦੇ ਉਹ ਸਵਾਲਾਂ ਦੇ ਜਵਾਬ ਅੱਜ ਤੱਕ ਤੁਸੀਂ ਦਿੱਤੇ ਨਹੀਂ ਆ ਤੇ ਤੁਸੀਂ ਗਲਤ ਮਲਤ ਜਿਹੜੇ ਸਵਾਲ ਨਹੀਂ ਕਰਨੇ ਉਹ ਤੁਸੀਂ ਉਹਨਾਂ ਨੂੰ ਪੁੱਛ ਰਹੇ ਹੋ। ਤੁਸੀਂ ਇਹਨਾਂ ਗੱਲਾਂ ਦੇ ਵੀ ਜਵਾਬ ਦਿਓ ਨਾ। ਬਾਕੀ ਮੈਂ ਇੱਕੋ ਹੀ ਗੱਲ ਕਹੂੰਗਾ ਕਿ ਮੈਂ ਇਹ ਚੀਜ਼ਾਂ ਦੀ ਅਣਗਹਿਲਾ ਕਰਦਾ ਹਾਂ, ਠੀਕ ਹੈ, ਤੇ ਇਹ ਚੀਜ਼ਾਂ ਗਲਤ ਨੇ। ਤੇ ਦੂਜੀ ਗੱਲ ਦੂਜੀ ਗੱਲ ਇਹ ਆ ਕਿ ਸਾਰੇ ਜਾਣੇ ਜਿੰਨੇ ਵੀ ਬਾਈ ਨੂੰ ਪਿਆਰ ਕਰਦੇ ਨੇ ਬਾਪੂ ਜੀ ਨਾਲ ਖੜੋ ਤੇ ਉਹਨਾਂ ਨੂੰ ਸਾਰਿਆਂ ਦੀ ਜ਼ਰੂਰਤ ਹੈ। ਅੱਜ ਤੱਕ ਤੁਸੀਂ ਉਹ ਬੰਦੇ ਨੂੰ ਨਹੀਂ ਫੜਿਆ ਜਿਨ੍ਹਾਂ ਨੇ ਬਾਈ ਦੀ ਜਿਹੜੀ ਆ ਸਿਕਿਉਰਿਟੀ ਲੀਕ ਕੀਤੀ ਸੀਗੀ, ਉਹ ਬੰਦੇ ਤੁਹਾਡੇ ਕੋਲ ਨਹੀਂ ਫੜੇ ਗਏ ਜਿਨ੍ਹਾਂ ਨੇ ਬਾਈ ਨੂੰ ਮਾਰਿਆ ਸੀਗਾ। ਤੀਜੀ ਗੱਲ ਇਹ ਆ ਕਿ ਤੁਸੀਂ ਰੱਬ ਨਹੀਂ ਆ, ਠੀਕ ਹੈ। ਸੋ ਤੁਸੀਂ ਸੀਐਮ ਸਾਹਿਬ ਆ, ਮੈਨੂੰ ਮੈਂ ਤੁਹਾਡਾ ਆਦਰ ਮਾਣ ਕਰਦਾ ਹਾਂ, ਬਟ ਮੈਂ ਤੁਹਾਡੀ ਅਨੰਗਲਾ ਇਸ ਕਰਕੇ ਕਰਦਾ ਹਾਂ ਕਿ ਤੁਸੀਂ ਗਲਤ ਹੋ। ਤੁਹਾਡੇ ਕੋਲ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਤੁਸੀਂ ਤੁਹਾਡੀਆਂ ਛੋਟੀਆਂ-ਛੋਟੀਆਂ ਗਲਤੀਆਂ ਦਾ ਕਰਕੇ ਉਹਨਾਂ ਦਾ ਪੁੱਤ ਤੁਰ ਗਿਆ ਤੇ ਤੁਸੀਂ ਉਹਨਾਂ ਨੂੰ ਐਦਾਂ ਦੇ ਉਹ ਥੋੜ੍ਹੇ ਜਿਹੇ ਖੁਸ਼ ਹੋਏ ਤੇ ਤੁਸੀਂ ਇਦਾਂ ਦੇ ਗਲਤ ਮਲਤ ਸਵਾਲ ਕਰਦੇ ਹੋ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਵੀ ਪੁੱਤ ਹੋਣ ਵਾਲਾ ਆ, ਜੇ ਤੁਹਾਨੂੰ ਇਹ ਸਵਾਲ ਕੋਈ ਕਰੇ ਤੁ- ਤੁਸੀਂ ਦੱਸੋਗੇ? ਤੁਸੀਂ ਸਾਰੀ ਦੁਨੀਆ ਨੂੰ ਸਰਟੀਫਿਕੇਟ ਦਿਓਗੇ? ਤੁਹਾਡੇ ਕੋਲ ਕੋਈ ਹੈਗਾ ਇਹਦਾ ਸਵਾਲ ਹੈਗਾ, ਤੁਹਾਡੇ ਕੋਲ ਜਵਾਬ ਹੈਗਾ?
ਗੋਡੇ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਪਰਮਾਤਮਾ ਤੁਹਾਨੂੰ ਹਨਾ ਬੇਬੀ ਆਉਣ ਵਾਲਾ ਹੈ ਤੇ ਵਧੀਆ ਹਨਾ ਚਲੋ ਡਿਲੀਵਰੀ ਹੋਵੇ, ਬਟ ਜਿਹੜਾ ਤੁਸੀਂ ਇਹ ਚੀਜ਼ਾਂ ਗਲਤ ਕਰ ਰਹੇ ਹੋ ਨਾ, ਇਹ ਗਲਤ ਨੇ। ਇਹ ਚੀਜ਼ ਸਾਰੇ ਜਾਣੇ ਬਾਈ, ਜਿੰਨੇ ਵੀ ਜਾਣੇ ਬਾਈ ਨੂੰ ਪਿਆਰ ਕਰਦੇ ਨੇ, ਖੜੋ, ਠੀਕ ਹੈ। ਤੇ ਤੁਸੀਂ ਤੁਹਾਨੂੰ ਇੱਕੋ ਹੀ ਗੱਲ ਕਹੂੰਗਾ ਕਿ ਤੁਸੀਂ ਗਲਤ ਹੋ ਤੇ ਤੁਸੀਂ ਗਲਤ ਹੋ, ਬਟ ਤੁਸੀਂ ਰੱਬ ਨਹੀਂ ਹੋ। ਰੱਬ ਤੋਂ ਵੱਡੇ ਨਾ ਬਣੋ, ਉਹਦਾ ਡਰ ਰੱਖੋ, ਠੀਕ ਹੈ। ਬਾਕੀ ਜਿੰਨੇ ਵੀ ਜਾਣੇ ਪਿਆਰ ਕਰਦੇ ਆ ਬਾਈ, ਬਾਪੂ ਜੀ ਹੋਣਾ ਨਾਲ ਖੜੋ। ਸੋ ਇੰਨੀਆਂ ਕੀ ਗੱਲਾਂ ਕਹੂੰਗਾ ਤੇ ਬਾਈ ਬਾਈ ਨੂੰ ਜਿੰਨੇ ਵੀ ਜਾਣੇ ਪਿਆਰ ਕਰਦੇ ਨੇ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਨੂੰ ਚਾਹਣ ਵਾਲਿਆਂ ਨੂੰ ਲਵ you ਸਾਰਿਆਂ ਨੂੰ ਦਿਲੋਂ, ਤੇ ਬਾਕੀ ਲਵ you ਹੈ ਜੀ।